ਹਾਂਜੀ, ਹੁਣ ਨਾ ਸਿਆਲ ਦੇ ਦਿਨ ਆ ਗਏ ਨੇ ਤੇ ਬਹੁਤ ਸਾਰੇ ਭੈਣ ਭਰਾ ਮੈਨੂੰ ਪੁੱਛਦੇ ਨੇ ਵੀ ਤੁਹਾਡੀ ਜਿਹੜੀ ਬੈਕ ਤੇ ਜਦੋਂ ਤੁਹਾਡੇ ਸਰੀਰ ਤੇ ਤੁਹਾਨੂੰ ਗਰਮੀ ਆਉਂਦੀ ਹੈ, ਕਿਉਂਕਿ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਇਸ ਹਾਲਾਤਾਂ ਵਿੱਚ ਸਾਡੇ ਸਰੀਰ ਦੀ ਜਿਹੜੀ ਮੰਨ ਲਓ ਦਿੱਕਤ ਹੈ ਨਾ, ਸਿਆਲ 'ਚ ਹੋਰ ਹੁੰਦੀ ਆ, ਗਰਮੀ 'ਚ ਹੋਰ ਹੈ। ਇੱਕ ਭਰਾ ਦਾ ਕਮੈਂਟ ਹੀ ਆਇਆ ਸੀ, ਕਹਿੰਦੇ ਵੀ ਮੇਰਾ ਨਾ ਬੈਕ ਤੇ ਪਿੱਛੇ ਮੈਨੂੰ ਪਸੀਨਾ ਆਉਂਦਾ ਕਮਰ ਤੇ, ਵੀ ਤੁਹਾਨੂੰ ਪਸੀਨਾ ਆਉਂਦਾ ਏ? ਅੱਜ ਮੈਂ ਗੱਲ ਕਰਦਾ ਵੀ ਜੇ ਮੈਂ ਗੱਲ ਕਰਾਂ ਵੀ ਅੱਜ ਤੋਂ ਇਸ ਸਾਲ ਨੂੰ ਛੱਡ ਕੇ ਪਿਛਲੇ ਤਿੰਨ ਸਾਲ ਤੋਂ ਪਹਿਲਾਂ ਮੈਨੂੰ ਦਿੱਕਤ ਹੈਗੀ ਸੀ ਬਹੁਤ। ਮੇਰੇ ਮੈਂ ਬੈਕ ਤੇ ਪਸੀਨਾ ਮੈਨੂੰ ਆਉਂਦਾ ਸੀ। ਆ ਮੇਰੇ ਸੱਜੇ ਪਾਸੇ ਫੇਸ ਦੇ ਨਾ ਆ ਪੂਰੇ, ਯਾਨੀ ਕਿ ਸੱਜੇ ਪਾਸੇ ਦੀ ਜਿਹੜੀ ਮੇਰੀ ਇੰਜਰੀ ਇੱਥੇ ਜ਼ਿਆਦਾ ਹੋਈ ਵੀ ਨਾ, ਤੇ ਇੱਥੇ ਮੈਨੂੰ ਹਮੇਸ਼ਾ ਮੈਨੂੰ ਠੰਡਾ ਮਹਿਸੂਸ ਹੁੰਦਾ ਸੀ, ਹਮੇਸ਼ਾ ਮੈਨੂੰ ਠੰਡੀ ਗਰਮੀ ਆਉਂਦੀ ਸੀ, ਪਸੀਨਾ ਆਉਂਦਾ ਸੀ। ਪਰ ਤੁਸੀਂ ਯਕੀਨ ਮੰਨਿਓ, ਹੁਣ ਮੈਨੂੰ ਇਸ ਸਾਲ ਜਿੱਦਾਂ ਹੁਣ ਮੈਂ ਜਿਹੜਾ ਅੱਜ ਹਾਲਾਤ ਹੰਢਾ ਰਿਹਾ, ਤੇ ਸਾਨੂੰ ਨੌ ਮਹੀਨੇ ਹੋ ਗਏ ਨੇ ਲਗਾਤਾਰ ਐਕਸਰਸਾਈਜ਼ ਕਰਦਿਆਂ ਨੂੰ। ਵੈਸੇ ਤਾਂ ਮੈਨੂੰ ਚਾਰ ਸਾਲ ਹੋ ਗਏ ਨੇ ਜੋ ਮੈਂ ਹਾਲਾਤ ਹੰਢਾ ਰਿਹਾ ਮੈਂ ਆਪਣੀ ਵਾਈਫ ਨਾਲ, ਤੇ ਪਰ ਜਿਹੜੇ ਆ ਨੌ ਮਹੀਨੇ ਮੈਂ ਲਗਾਤਾਰ ਐਕਸਰਸਾਈਜ਼ ਕੀਤੀ ਨਾ ਆਪਣੀ, ਲਗਾਤਾਰ ਐਕਸਰਸਾਈਜ਼ ਕਰਨ ਨਾਲ ਨਾ ਮੇਰੇ ਸਰੀਰ 'ਚ ਨਾ ਬਹੁਤ ਜ਼ਿਆਦਾ ਫਰਕ ਆਇਆ ਜੇ ਤੁਸੀਂ ਪੁੱਛੋ। ਤੇ ਜਿਹੜੇ ਪਹਿਲਾਂ ਤਿੰਨ ਸਾਲ ਹੰਢਾਏ ਨੇ ਉਹਦੇ ਵਿੱਚ ਮੈਨੂੰ ਬਹੁਤ ਦਿੱਕਤਾਂ ਆਈਆਂ। ਮੈਨੂੰ ਇੱਕ ਸਾਈਡ ਮੈਨੂੰ ਪਸੀਨਾ ਆਉਣਾ ਪੂਰਾ ਸਿਆਲ 'ਚ ਮੈਨੂੰ ਮੇਰਾ ਤੁਸੀਂ ਦੇਖਿਆ ਹੋਣਾ, ਤੁਸੀਂ ਸ਼ਾਇਦ ਨੋਟ ਕੀਤਾ ਹੋਣਾ, ਮੇਰੀ ਅੱਖਾਂ ਵੀ ਇੱਕ ਅੱਖ ਮੇਰੀ ਵੱਡੀ ਹੁੰਦੀ ਸੀ, ਇੱਕ ਅੱਖ ਮੇਰੀ ਛੋਟੀ ਹੁੰਦੀ ਸੀ। ਕਿਉਂਕਿ ਜਦੋਂ ਆਪਣਾ ਬੋਡੀ ਜਦੋਂ ਆਪਣਾ ਬੋਡੀ ਨੂੰ ਸਟ੍ਰੈਸ ਹੁੰਦਾ ਹੈ ਨਾ ਸਾਡੇ ਰੀੜ੍ਹ ਦੀ ਹੱਡੀ ਦੇ ਦੇ ਵਿੱਚ, ਤਾਂ ਆਪਣੀ ਇੱਕ ਅੱਖ ਵੱਡੀ ਹੁੰਦੀ ਹੈ, ਇੱਕ ਛੋਟੀ ਹੋ ਜਾਂਦੀ ਹੈ, ਅੱਖਾਂ ਲਾਲ ਵੀ ਹੁੰਦੀਆਂ ਨੇ। ਇਹ ਚੀਜ਼ ਮੈਂ ਤੁਹਾਨੂੰ ਮੈਂ ਫੋਟੋ ਨਾਲ ਐਡ ਕਰ ਦੂੰਗਾ, ਤੁਸੀਂ ਦੇਖ ਵੀ ਲਿਓ। ਤੇ ਇਹ ਚੀਜ਼ ਵੀ ਮੈਂ ਬਹੁਤ ਫੇਸ ਕੀਤੀ। ਤੇ ਉਹਦੇ ਬਾਅਦ ਮੈਨੂੰ ਮੰਨ ਲਓ ਠੰਡਾ ਪਸੀਨਾ ਆਉਣਾ ਤੇ ਰੋਟੀ ਖਾਣੀ, ਰੋਟੀ ਪਚਣੀ ਨਹੀਂ ਹੈ, ਤੇ ਮਨ ਭਰਿਆ ਭਰਿਆ ਰਹਿਣਾ ਤੇ ਹਰ ਵੇਲੇ ਮਨ ਰਹਿਣਾ ਚਿੜਚਿੜਾ ਜਿਹਾ, ਯਾਨੀ ਕਿ ਬਹੁਤ ਦਿੱਕਤਾਂ ਹੈਗੀਆਂ ਸੀ ਪਹਿਲਾਂ ਮੈਨੂੰ। ਪਰ ਲਗਾਤਾਰ ਨੌ ਮਹੀਨੇ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਲਗਾਤਾਰ ਨੌ ਮਹੀਨੇ ਮਿਹਨਤ ਨਾਲ ਅਸੀਂ ਆਪਣੀ ਜਿਹੜੀ ਜਿਹੜੀ ਰੂਟੀਨ ਹੈ ਨਾ ਸਾਰੀ, ਉਹ ਮੇਰੀ ਬਹੁਤ ਜ਼ਿੰਦਗੀ ਮੇਰਾ ਸੁਧਾਰ ਆਇਆ, ਜਿਹੜੀ ਲਗਾਤਾਰ ਰੂਟੀਨ ਕਰਦੇ ਆ ਰਿਹਾ ਪਿਛਲੇ ਨੌ ਮਹੀਨਿਆਂ ਤੋਂ। ਬਾਕੀ ਜਿਹੜੀ ਮਿਹਨਤ ਹੈ ਪਿਛਲੇ ਚਾਰ ਸਾਲ ਤੋਂ ਲਗਾਤਾਰ ਕਰਦਾ ਆ ਰਿਹਾ ਮੈਂ, ਮਿਹਨਤ ਕਦੇ ਛੱਡੀ ਨਹੀਂ ਹੈ। ਪਰ ਜਿਹੜਾ ਮੇਰਾ ਮੇਨ ਮੈਨੂੰ ਫਾਇਦਾ ਹੋਇਆ ਉਹ ਲਗਾਤਾਰ ਜਿਹੜਾ ਇੱਕ ਬਿਨਾਂ ਇੱਕ ਦਿਨ ਵੀ ਨਾਗਾ ਨਹੀਂ ਪਾਇਆ ਸੀ ਜਿਹੜੀ ਐਕਸਰਸਾਈਜ਼ ਨੂੰ, ਉਹ ਜਿਹੜੇ ਨੌ ਮਹੀਨੇ ਹੁਣ ਸਾਨੂੰ ਨੌ ਮਹੀਨੇ ਹੋ ਗਏ ਨੇ ਤੇ ਐਕਸਰਸਾਈਜ਼ ਕਰਦਿਆਂ ਨੂੰ, ਇਹਦੇ 'ਚ ਮੈਨੂੰ ਬਹੁਤ ਫਾਇਦਾ ਹੋਇਆ। ਪਰ ਅੱਜ ਦੀ ਮੈਂ ਗੱਲ ਕਰਾਂ ਆਪਣੀ, ਅੱਜ ਮੇਰੀ ਆ ਦੇਖੋ ਮੇਰਾ ਫੇਸ ਬਿਲਕੁਲ, ਰਾਤ ਨੂੰ ਵੀਡੀਓ ਸ਼ੂਟ ਕਰ ਰਿਹਾ ਮੈਂ ਤੇ ਮੇਰੇ ਫੇਸ ਤੇ ਬਿਲਕੁਲ ਗਰਮੀ ਨਹੀਂ ਹੈਗੀ। ਤੇ ਇਸ ਟਾਈਮ ਮੈਂ ਸਿੰਪਲ ਆਹ ਜੈਕਟ ਪਾਈ ਹੋਈ ਹੈ ਨੋਰਮਲ ਪੂਰੀਆਂ ਬਾਹਾਂ ਦੀ। ਠੰਡ ਇਸ ਟਾਈਮ ਠੰਡ ਪੂਰੀ ਹੋ ਗਈ ਹੈ, ਪਰ ਠੰਡ ਮੈਨੂੰ ਇੰਨੀ ਮਹਿਸੂਸ ਨਹੀਂ ਹੁੰਦੀ ਹੁਣ, ਕਿਉਂਕਿ ਕੱਪੜੇ ਪਾਏ ਹੋਏ ਨੇ। ਇਹੀ ਇਹੀ ਹਾਲਾਤਾਂ 'ਚ ਮੈਂ ਪਹਿਲਾਂ ਗੱਲ ਕਰਾਂ ਆਪਣੇ, ਜਦੋਂ ਮੈਂ ਸਾਲ ਦੋ ਸਾਲ ਪਹਿਲਾਂ ਦੀ, ਤਿੰਨ ਸਾਲ, ਤਾਂ ਉਸ ਟਾਈਮ ਤਾਂ ਮੈਂ ਤੇ ਇਸ ਟਾਈਮ ਮੈਨੂੰ ਕੰਬਲ ਦੇ ਕੇ ਰੱਖਣੇ ਪੈਂਦੇ ਸੀ, ਸਿਰ 'ਤੇ ਟੋਪੀ ਲੈਣੀ ਪੈਂਦੀ ਸੀ, ਬਾਹਾਂ ਨੂੰ ਗਲਵਜ਼ ਪਾਉਣੇ ਪੈਂਦੇ ਸੀ, ਹੱਥਾਂ ਨੂੰ, ਤਾਂ ਕਿਤੇ ਜਾ ਕੇ ਮੈਂ ਠੰਡ ਤੋਂ ਬਚਦਾ ਸੀ। ਪਰ ਹੁਣ ਹੌਲੀ ਹੌਲੀ ਜਿਵੇਂ recovery ਆ ਰਹੀ ਹੈ, ਜਿਵੇਂ ਅਸੀਂ ਮਿਹਨਤ ਕਰ ਰਹੇ ਹਾਂ ਹਰ ਰੋਜ਼ ਰੋਜ਼ਾਨਾ, ਤਾਂ ਉਹਦੇ ਨਾਲ ਜਿਹੜੀ ਆਪਣੀ recovery ਜਿਹੜੀ ਆ, ਜਿਹੜਾ ਜਿਹੜੀਆਂ ਦਿੱਕਤਾਂ ਮੈਨੂੰ ਆਉਣੀਆਂ ਇਹ ਹਟ ਗਈਆਂ ਨੇ। ਤੇ ਦਵਾਈ ਇਸ ਤੋਂ ਇਲਾਵਾ ਮੈਂ ਕੋਈ ਨਹੀਂ ਖਾਂਦਾ, ਕਿਉਂਕਿ ਸਾਡੇ ਇੱਥੇ ਅਕਸਰ ਮੈਨੂੰ ਬਹੁਤ ਸਾਰੇ ਭੈਣ ਭਰਾ ਪੁੱਛਦੇ ਨੇ ਵੀ ਤੁਸੀਂ ਦਵਾਈ ਲੈਂਦੇ ਹੋ, ਦਵਾਈ ਖਾਂਦੇ ਹੋ, ਕਿਹੜੀ ਦਵਾਈ ਖਾਂਦੇ ਹੋ? ਦਵਾਈ ਮੈਂ ਬਾਈ ਕੋਈ ਨਹੀਂ ਖਾਂਦਾ। ਇਹਦੀ ਇਸ ਲੱਤਾਂ ਦੀ recovery ਦੀ ਕੋਈ ਦਵਾਈ ਨਹੀਂ ਹੈਗੀ, ਕੋਈ ਦਾ ਕੈਪਸੂਲ ਨਹੀਂ ਹੈ, ਕੋਈ ਟੀਕਾ ਨਹੀਂ ਹੈਗਾ। ਮੈਂ ਹ- ਅਕਸਰ ਪੋਸਟਾਂ ਪਾਉਂਦਾ ਰਹਿੰਦਾ ਆਪਣੀਆਂ ਸੋਸ਼ਲ ਮੀਡੀਆ ਤੇ। ਇਸ ਲੱਤਾਂ ਦੀ ਸਿਰਫ ਇੱਕੋ ਇੱਕ ਦਵਾਈ ਹੈ ਜਿਹੜੀ ਤੁਹਾਨੂੰ ਠੀਕ ਕਰ ਸਕਦੀ ਹੈ, ਜਿਹੜੀ ਤੁਹਾਨੂੰ ਤੁਹਾਡੀ ਜ਼ਿੰਦਗੀ ਨੂੰ ਥੋੜਾ ਬਿਹਤਰ ਕਰ ਸਕਦੀ ਹੈ, ਉਹ ਹੈਗੀ ਹੈ ਐਕਸਰਸਾਈਜ਼। ਐਕਸਰਸਾਈਜ਼ ਜਿਹੜੀ ਮਿਹਨਤ ਹੈ, ਸੰਘਰਸ਼ ਹੈ ਰੋਜ਼ਾਨਾ ਦਾ। ਤੁਸੀਂ ਹਰ ਰੋਜ਼ ਇੱਕ ਰੂਟੀਨ ਲੈ ਕੇ ਆਪਣੀ ਚੱਲੋ ਐਕਸਰਸਾਈਜ਼ ਦੀ, ਉਹ ਤੁਸੀਂ ਲਗਾਤਾਰ ਕਰੋ, ਤੁਹਾਡੀ ਬੋਡੀ ਨੂੰ ਅ- ਆਪਣੇ ਆਪ ਤੁਹਾਨੂੰ ਲ- ਲੱਗਣਾ ਵੀ ਮੈਂ ਵਾਕਈ ਮੈਨੂੰ ਫਰਕ, ਮੇਰੀ ਬੋਡੀ 'ਚ ਫਰਕ ਪੈ ਗਿਆ। ਜਿਵੇਂ ਮੈਂ ਅੱਜ ਗੱਲ ਕਰ ਰਿਹਾ, ਕਿਉਂਕਿ ਮੈਂ ਜਿਹੜੇ ਪਹਿਲੇ ਤਿੰਨ ਸਾਲ ਹੰਢਾਏ ਨਾ, ਤਿੰਨ ਸਾਢੇ ਤਿੰਨ ਸਾਲ, ਉਹਦੇ 'ਚ ਬਹੁਤ ਦੁੱਖ ਦੇਖਿਆ ਮੈਂ। ਪਰ ਅੱਜ ਜਿਹੜੇ ਮੇਰੇ ਨੌਂ ਮਹੀਨੇ ਮੈਂ ਲਗਾਤਾਰ ਲਾਏ ਨੇ, ਮਿਹਨਤ ਕੀਤੀ ਹੈ, ਤੇ ਜਿਹੜੇ ਪ- ਪਿੱਛੇ ਜੋ ਮੈਂ ਹੁਣ ਤੱਕ ਛੇ ਮੇਰੇ ਆਪਰੇਸ਼ਨ ਹੋਏ ਨੇ, ਯਾਨੀ ਕਿ ਜੋ ਮੈਂ ਦੁੱਖ ਹੰਢਾਇਆ, ਉਹ ਹੁਣ ਦੁੱਖ ਚੇਤੇ ਨਹੀਂ ਆਉਂਦਾ, ਕਿਉਂਕਿ ਹੁਣ ਜੋ ਮੈਂ ਜ਼ਿੰਦਗੀ ਹੰਢਾ ਰਿਹਾ ਮੈਂ, ਉਹ ਬਹੁਤ ਬਿਹਤਰ ਹੈ। ਹੌਲੀ ਹੌਲੀ ਕੋਸ਼ਿਸ਼ ਆਪਣੀ, ਮਿਹਨਤ ਕਰੀ ਜਾਂਦੇ ਆ ਤੇ ਸਿੱਖੀ ਜਾਂਦੇ ਆ ਆਪਣੇ ਹਾਲਾਤਾਂ ਤੋਂ, ਅੱਗੇ ਤੁਹਾਨੂੰ ਤੁਹਾਡੇ ਤੱਕ ਯਾਨੀ ਕਿ ਜਾਣਕਾਰੀ ਪਹੁੰਚਾਉਂਦੇ ਪਹੁੰਚਾਏ ਜਾਂਦੇ ਆ ਆਪਾਂ। ਪਰ ਇਸ ਦੇ ਬਾਵਜੂਦ ਵੀ ਕੋਸ਼ਿਸ਼ ਆਪਣੀ ਇਹ ਹੁੰਦੀ ਹੈ ਬਈ ਅ, ਹਰ ਰੋਜ਼ ਰੂਟੀਨ ਕਰੀਏ, ਹਰ ਰੋਜ਼ ਮਿਹਨਤ ਕਰੀਏ, ਆਪਣੀ ਜਿਹੜੀ ਸਿਹਤ ਨੂੰ ਅੱਗੇ ਹੋਰ ਸਿਹਤਯਾਬ ਕਰੀਏ। ਤੇ ਬਾਕੀ ਜਿੰਨੀ ਜਾਣਕਾਰੀ ਮੈਨੂੰ ਆ, ਤੁਹਾਡੇ ਤੱਕ ਆਪਾਂ ਆਪਾਂ ਲੈ ਕੇ ਵੀ ਆਉਂਦੇ ਆ। ਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਿਓ। ਤੁਹਾਡਾ ਕੋਈ ਕਮੈਂਟ ਹੋਵੇ, ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ ਕਿਸੇ ਟੌਪਿਕ ਤੇ ਵੀ ਮੈਂ ਵੀਡੀਓ ਬਣਾਵਾਂ ਜਾਂ ਮੈਂ ਗੱਲ ਕਰਾਂ, ਉਹ ਵੀ ਤੁਸੀਂ ਮੈਨੂੰ ਦੱਸ ਸਕਦੇ ਹੋ। ਧੰਨਵਾਦ, ਸਤਿ ਸ੍ਰੀ ਅਕਾਲ।